ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਜਾਂਦੇ ਐ। ਭਾਈ ਗੁਲਾਬਾ, ਭਾਈ ਪੰਜਾਬਾ ਇਹਨਾਂ ਦੇ ਖੂਹ 'ਤੇ ਜਾਂਦੇ ਐ, ਇਹ ਆਪਣੇ ਘਰ ਲੈ ਕੇ ਜਾਂਦੇ ਨੇ ਮਾਛੀਵਾੜੇ। ਤੇ ਫਿਰ ਮਹਾਰਾਜ ਅੱਗੇ ਚਲੇ ਜਾਂਦੇ ਆ ਨਵੇਂ ਖਾਂ ਤੇ ਗਨੀ ਖਾਂ ਦੇ ਨਾਲ ਉੱਚ ਦਾ ਪੀਰ ਬਣ ਕੇ। ਜੋ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਹਿਬਜ਼ਾਦੇ ਵੱਡੇ ਸ਼ਹੀਦ ਹੋਏ ਸਨ, ਸਿੰਘ ਸ਼ਹੀਦ ਹੋਏ ਸਨ, ਉਹਨਾਂ ਦੇ ਸੰਸਕਾਰ ਦੀ ਜੋ ਸੇਵਾ ਕੀਤੀ ਸੀ, ਰਾਏਪੁਰ ਦੇ ਰਹਿਣ ਵਾਲੀ Bibi Harsharan Kaur, ਕਈ ਇਤਿਹਾਸਕਾਰ ਸ਼ਰਨ ਕੌਰ ਲਿਖਦੇ ਆ। ਇਹ ਆਪਣੀ ਮਾਂ ਦੇ ਕੋਲ ਰਹਿੰਦੀ ਹੁੰਦੀ ਸੀ। ਦੋ ਇਤਿਹਾਸ ਮਿਲਦੇ ਐ। ਇੱਕ ਇਤਿਹਾਸਕਾਰ ਕਹਿੰਦੇ ਐ ਵੀ ਇਹ ਬੀਬੀ ਵਿਆਹੀ ਹੋਈ ਸੀ, ਇਹਦੇ ਪਤੀ ਦਾ ਨਾਮ ਪ੍ਰੀਤਮ ਸਿੰਘ ਸੀ। ਉਹਨੂੰ ਲੱਭਦੀ ਲੱਭਦੀ ਚਮਕੌਰ ਦੀ ਗੜ੍ਹੀ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀ ਉੱਥੇ ਆਈ। ਤੇ ਕਈ ਇਤਿਹਾਸਕਾਰ ਕਹਿੰਦੇ ਐ ਵੀ ਇਹ ਬੀਬੀ ਦਾ ਹਜੇ ਵਿਆਹ ਨਹੀਂ ਸੀ ਹੋਇਆ। ਇਹ ਹਜੇ ਪ੍ਰੋਪਰ ਪਤਾ ਨਹੀਂ ਲੱਗਿਆ ਕਿਉਂਕਿ ਬਹੁਤ ਸਮਾਂ ਹੋ ਗਿਆ, ਪੂਰੀ ਜਾਣਕਾਰੀ ਹਜੇ ਨਹੀਂ ਮਿਲੀ। ਤੇ ਆਪਾਂ ਸੇਵਾ ਵਾਲੇ ਪਾਸੇ ਜਾਣਾ, ਇਸ ਪਾਸੇ ਨਹੀਂ ਜਾਣਾ ਵੀ ਉਹ ਵਿਆਹੀ ਸੀ ਜਾਂ ਕੁਆਰੀ ਸੀ। ਆਪਾਂ ਜਿਹੜੀ ਉਹਨਾਂ ਨੇ ਸੇਵਾ ਕੀਤੀ ਹੈ ਉਹ ਉਸ ਦੀ ਆਪਾਂ ਗੱਲ ਕਰਨੀ ਹੈ, ਜਿਹੜੀ ਸੇਵਾ ਉਹਦੀ ਝੋਲੀ ਵਿੱਚ ਪਈ। ਹੁਣ ਇਹਨੇ ਆਪਣੀ ਮਾਂ ਨੂੰ ਕਿਹਾ, ਮਾਂ ਮੈਂ ਜਾਣੀ ਆ, ਮੇਰਾ ਜੀ ਕਰਦਾ ਵੀ ਮੈਂ ਵੀ ਸੇਵਾ ਕਰਾਂ। ਕਲਗੀਧਰ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਆਏ ਸਨ, ਜੰਗ ਹੋਇਆ, ਸਿੰਘ ਸ਼ਹੀਦ ਹੋਏ ਹਨ, ਬੱਚੇ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਨਹੀਂ, ਵੱਡੇ ਸਾਹਿਬਜ਼ਾਦੇ ਇੱਥੇ ਜੋ ਸ਼ਹੀਦ ਹੋਏ ਨੇ, ਤੇ ਮੇਰਾ ਜੀ ਕਰਦਾ ਮਾਂ ਮੈਂ ਉਹਨਾਂ ਦਾ ਸੰਸਕਾਰ ਕਰਕੇ ਆਵਾਂ, ਉਹਨਾਂ ਦੇ ਸਰੀਰ ਰੁਲਦੇ ਪਏ ਐ, ਮੇਰਾ ਜੀ ਕਰਦਾ ਮੈਂ ਵੀ ਸੇਵਾ ਕਰ ਲਵਾਂ। ਤੇ ਮਾਂ ਨੇ ਕਿਹਾ, ਪੁੱਤਰ ਕੋਈ ਗੱਲ ਨਹੀਂ, ਤੂੰ ਸੇਵਾ ਕਰਿਆ, ਪਰ ਚਾਰੇ ਪਾਸੇ ਫੌਜਾਂ ਨੇ, ਤੈਨੂੰ ਕਿਤੇ ਖਤਰਾ ਨਾ ਹੋ ਜਾਵੇ, ਕਿਤੇ ਉਹਨਾਂ ਦੇ ਹੱਥ ਨਾ ਲੱਗ ਜਾਵੇਂ ਤੂੰ। ਤੇ Bibi Harsharan Kaur ਕਹਿਣ ਲੱਗੀ, ਮਾਂ ਕਿੰਨੇ ਸਿੰਘ ਸ਼ਹੀਦ ਹੋਏ ਨੇ, ਆਪਣੀਆਂ ਜਾਨਾਂ ਵਾਰ ਗਏ ਨੇ ਕਲਗੀਧਰ ਪਾਤਸ਼ਾਹ ਜੀ ਦੇ ਪ੍ਰੇਮ ਦੇ ਬੱਝੇ ਹੋਏ, ਤੇ ਜੇ ਉਹਨਾਂ ਦੀ ਸੇਵਾ ਕਰਦਿਆਂ ਕਰਦਿਆਂ ਮੈਨੂੰ ਵੀ ਕੁਝ ਹੋ ਜਾਂਦਾ ਨਾ, ਜਾਂ ਮੇਰੀ ਵੀ ਮੌਤ ਆ ਜਾਵੇ, ਮੈਂ ਹੱਸ ਕੇ ਪ੍ਰਵਾਨ ਕਰ ਲਵਾਂਗੀ ਵੀ ਕਲਗੀਧਰ ਪਾਤਸ਼ਾਹ ਜੀ ਦੀ ਸੇਵਾ ਕੀਤੀ ਹੈ।
ਤੇ ਹੁਣ ਆਪਣੀ ਮਾਂ ਤੋਂ ਆਗਿਆ ਲੈ ਕੇ ਚੱਲੀ ਹੈ Bibi Harsharan Kaur. ਦੀਵੇ ਦੀ ਲੋ ਦੇ ਚਾਨਣ ਦੇ ਨਾਲ ਪਰਖ ਕਰਦੀ ਹੈ। ਤੇ ਮਾਂ ਨੇ ਪੁੱਛਿਆ ਸੀ, ਪੁੱਤ ਜਿੱਥੇ ਸਿੰਘ ਸ਼ਹੀਦ ਹੋਏ ਆ ਉੱਥੇ ਮੁਗਲ ਫੌਜਾਂ ਵੀ ਪਈਆਂ ਹੋਣਗੀਆਂ ਮਾਰੀਆਂ, ਪਹਿਚਾਣ ਕਿਵੇਂ ਕਰੇਂਗੀ? ਤੇ Bibi Harsharan Kaur ਨੇ ਕਿਹਾ, ਮਾਂ ਸਿੰਘ ਦੀ ਤੇ ਪਹਿਚਾਣ ਹੀ ਵੱਖਰੀ ਹੈ, ਉਹਨਾਂ ਦੇ ਕੇਸਾਂ ਤੋਂ ਪਤਾ ਲੱਗ ਜਾਂਦਾ, ਉਹਦੇ ਦਾੜ੍ਹੇ ਤੋਂ ਪਤਾ ਲੱਗ ਜਾਂਦਾ ਹੈ, ਉਹਨਾਂ ਦੇ ਜੋ ਸ਼ਸਤਰ ਪਹਿਨੇ ਨੇ, ਸ੍ਰੀ ਸਾਹਿਬ, ਕੜਾ, ਕਛਹਿਰਾ, ਉਹਨਾਂ ਤੋਂ ਪਹਿਚਾਣ ਆ ਜਾਂਦੀ ਵੀ ਇਹ ਗੁਰੂ ਦਾ ਸਿੰਘ ਹੈ। ਆਖੋ ਸਤਿਨਾਮ, ਵੀ ਇਹ ਗੁਰੂ ਦਾ ਸਿੰਘ ਹੈ। ਗੁਰੂ ਨੇ ਮੋਹਰ ਹੀ ਐਸੀ ਬਖਸ਼ਿਸ਼ ਕੀਤੀ ਹੈ, ਜੇ ਲੱਖਾਂ ਦੇ ਵਿੱਚ ਵੀ ਖੜ੍ਹਾ ਹੋਵੇਗਾ ਨਾ ਸਿੰਘ, ਉੱਥੋਂ ਵੀ ਉਹਦੀ ਪਹਿਚਾਣ ਆਵੇ ਵੀ ਕਲਗੀਆਂ ਵਾਲੇ ਦਾ ਸਿੰਘ ਹੈ। ਇਹੋ ਜਿਹੀ ਮਹਾਰਾਜ ਨੇ ਆਪਾਂ ਨੂੰ ਪਹਿਚਾਣ ਦਿੱਤੀ ਹੈ। ਬੀਬੀ ਕਹਿਣ ਲੱਗੀ, ਜੀ ਮੈਂ ਉਹਨਾਂ ਨੂੰ ਸਿਆਣ ਲਵਾਂਗੀ, ਕਲਗੀਧਰ ਪਾਤਸ਼ਾਹ ਜੀ ਦੇ ਜਿਹੜੇ ਸਿੰਘ ਨੇ ਉਹਨਾਂ ਦੀ ਪਹਿਚਾਣ ਕਰਕੇ ਮੈਂ ਉਹਨਾਂ ਦਾ ਸੰਸਕਾਰ ਕਰਕੇ ਆਵਾਂ। ਹੁਣ ਉਹ ਗੜ੍ਹੀ ਦੇ ਵਿੱਚ ਆਈ ਜਿੱਥੇ ਸਿੰਘ ਸ਼ਹੀਦ ਹੋਏ ਪਏ ਨੇ, ਅਨੇਕਾਂ ਹੀ ਸਿੰਘ ਪਏ ਨੇ, ਕਿੰਨੀਆਂ ਹੀ ਮੁਗਲ ਫੌਜਾਂ ਉੱਥੇ ਪਈਆਂ ਹਨ, ਡਿੱਗੀਆਂ ਲਾਸ਼ਾਂ। ਹੁਣ ਇਹ ਦੀਵੇ ਦੀ ਲੋ ਦੇ ਨਾਲ ਚਿਹਰੇ ਵੱਲ ਤੱਕਦੀ ਹੈ, ਦੇਖਦੀ ਹੈ ਵੀ ਇਹ ਸਿੰਘ ਸਾਰੀਆਂ ਲਾਸ਼ਾਂ ਇਕੱਠੀਆਂ ਕੀਤੀਆਂ। ਬਾਬਾ ਅਜੀਤ ਸਿੰਘ, Baba ਜੁਝਾਰ ਸਿੰਘ, ਉਹਨਾਂ ਦੀ ਵੀ ਜੋ ਸਰੀਰ ਸੀ ਉਹਨਾਂ ਨੂੰ ਇੱਕ ਥਾਂ ਜਗ੍ਹਾ ਇਕੱਠਾ ਕਰਕੇ Bibi Harsharan Kaur ਨੇ ਜੋ ਵੀ ਉਹਦੇ ਕੋਲ ਸੀ ਉਹਦੇ ਨਾਲ ਉਹ ਸਰੀਰਾਂ ਦਾ ਸੰਸਕਾਰ ਕਰ ਦਿੱਤਾ, ਇੱਕ ਜਗ੍ਹਾ 'ਤੇ ਸਾਰੇ ਸਰੀਰ ਇਕੱਠੇ ਕਰਕੇ। ਅਤੇ ਜਦੋਂ ਅੱਗ ਲਾਈ ਉਹ ਭਾਂਬੜ ਨਿਕਲ ਗਿਆ। ਅਤੇ ਮੁਗਲ ਫੌਜਾਂ ਥੋੜ੍ਹੀ ਜਿਹੀ ਦੂਰ 'ਤੇ ਹੀ ਆਰਾਮ ਕਰਨੀਆਂ ਸੀ, ਬੈਠੀਆਂ ਸੀ। ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਇੱਕੋ ਦਮ ਆਹ ਅੱਗ ਦੀ ਲਾਟ ਕਿੱਧਰੋਂ ਆਈ ਹੈ, ਦੇਖੀਏ ਜਾ ਕੇ। ਹੁਣ ਉਹ ਫੌਜਾਂ ਸੀ ਜਿਹੜੀਆਂ, ਉਹਨਾਂ ਨੇ ਆ ਕੇ ਦੇਖਿਆ, ਉੱਥੇ ਸਿਪਾਹੀ ਆ ਕੇ ਦੇਖੇ, ਬੀਬੀ ਨੂੰ ਪੁੱਛਿਆ ਵੀ ਕੌਣ ਹੈ ਤੂੰ, ਇੱਥੇ ਕੀ ਕਰਦੀ ਹੈ? ਅਤੇ ਬੀਬੀ ਕੁਝ ਵੀ ਬੋਲੀ ਨਹੀਂ, ਉਹ ਜਾਪ ਕਰ ਰਹੀ ਸੀ। ਜਦੋਂ ਆਪਾਂ ਸੰਸਕਾਰ ਕਰਦੇ ਹਾਂ ਨਾ ਕਿਸੇ ਸਰੀਰ ਦਾ, ਮ੍ਰਿਤਕ ਸਰੀਰ ਦਾ, ਉਸ ਵੇਲੇ ਅਰਦਾਸ ਬੇਨਤੀ ਹੁੰਦੀ ਹੈ ਅਤੇ ਕੀਰਤਨ ਸੋਹਿਲੇ ਦਾ ਜਾਪ ਹੁੰਦਾ ਹੈ। ਇਤਿਹਾਸਕਾਰ ਦੱਸਦੇ ਆ ਵੀ Bibi Harsharan Kaur ਨੇ ਅਰਦਾਸ ਬੇਨਤੀ ਕੀਤੀ ਅਤੇ ਕੀਰਤਨ ਸੋਹਿਲੇ ਦਾ ਜਾਪ ਕੀਤਾ ਅਤੇ ਜਾਪ ਕਰਕੇ ਸਮਾਪਤੀ ਕੀਤੀ। ਫੌਜਾਂ ਨੇ ਕਿਹਾ ਵੀ ਤੂੰ ਇੱਥੇ ਕੀ ਕਰਦੀ ਹੈ, ਤੂੰ ਇਹ ਸਰੀਰਾਂ ਨੂੰ ਕਿਉਂ ਸਾੜਿਆ?
ਉਹਨਾਂ ਨੇ ਇੱਦਾਂ ਹੀ ਵਚਨ ਕੀਤੇ ਵੀ ਇਹ ਸਰੀਰਾਂ ਨੂੰ ਕਿਉਂ ਸਾੜਿਆ, ਇਹਨਾਂ ਨੂੰ ਇੱਦਾਂ ਹੀ ਰੁਲਣ ਦਿਓ। ਤੇ Bibi Harsharan Kaur ਦੇ ਨਾਲ ਉੱਥੇ ਝਪਟ ਵੀ ਹੋਈ ਹੈ, ਹਮਲਾ ਕੀਤਾ ਗਿਆ, ਬੀਬੀ ਦੇ ਜ਼ਖਮ ਹੋਏ ਨੇ ਕਾਫੀ ਜ਼ਿਆਦੇ। ਤੇ ਫਿਰ ਆਖਰਕਾਰ ਜਦੋਂ ਬੀਬੀ ਜ਼ਖਮ ਹੋ ਕੇ ਡਿੱਗ ਪਈ, ਉਹਦੀ ਉਹਦਾ ਸਰੀਰ ਵੀ ਚੱਕ ਕੇ ਜਿਉਂਦੀ ਨੂੰ ਚਿਖਾ ਦੇ ਵਿੱਚ ਉਹ ਜਿਹੜਾ ਬਲ ਰਿਹਾ ਸੀ ਸਿਵਾ, ਸਰੀਰ ਬਲ ਰਹੇ ਸੀ, ਉੱਥੇ ਸਿੱਟਿਆ ਗਿਆ, ਜਿਉਂਦੀ ਨੂੰ ਸਾੜਿਆ ਗਿਆ। ਐਡੀ ਵੱਡੀ ਕੁਰਬਾਨੀ। ਧੰਨ ਹੈ ਮਹਾਰਾਜ ਪਾਤਸ਼ਾਹ ਜੀ, ਜਿਨ੍ਹਾਂ ਦੇ ਸਿੰਘ ਵੀ ਐਡੇ ਜਜ਼ਬੇ ਵਾਲੇ ਹੈ, ਕੁਰਬਾਨੀਆਂ ਦੇਣ ਤੋਂ ਪਿੱਛੇ ਨਹੀਂ ਹਟਦੇ। ਤੇ ਫਿਰ ਕੀ ਹੋਇਆ, ਉੱਥੇ ਕਹਿੰਦੇ ਐ ਇਤਿਹਾਸਕਾਰ ਦੱਸਦੇ ਐ ਵੀ ਉਹ ਸਰੀਰਾਂ ਦਾ ਪ੍ਰੋਪਰ ਤੌਰ ਤੇ ਸੰਸਕਾਰ ਨਹੀਂ ਹੋਇਆ। ਮੁਗਲ ਫੌਜਾਂ ਨੇ ਉਹ ਅੱਗ ਨੂੰ ਬੁਝਾ ਦਿੱਤਾ ਸੀ ਵੀ ਇਹਨਾਂ ਦੇ ਸਰੀਰਾਂ ਦੀ ਬੇਪੱਤੀ ਹੋਵੇ, ਬੇਅਦਬੀ ਹੋਵੇ, ਪੂਰੀ ਤੌਰ ਤੇ ਸੰਸਕਾਰ ਨਹੀਂ ਹੋ ਸਕਿਆ। ਤੇ ਇਤਿਹਾਸਕਾਰ ਦੱਸਦੇ ਐ ਇੱਕ ਭਾਈ ਰਾਮਾ ਜੀ ਤੇ ਭਾਈ ਤਰਲੋਕਾ ਜੀ, ਇਹਨਾਂ ਨੂੰ ਪਤਾ ਲੱਗਿਆ ਵੀ ਚਮਕੌਰ ਗੜ੍ਹੀ ਦੇ ਵਿੱਚ ਸਿੰਘ ਸ਼ਹੀਦ ਹੋਏ ਸਨ, ਉਹਨਾਂ ਦਾ ਸੰਸਕਾਰ ਨਹੀਂ ਹੋਇਆ। ਇਹਨਾਂ ਨੇ ਮਹਾਰਾਜ ਦੇ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਡਾ ਮਨ ਕਰਦਾ ਵੀ ਅਸੀਂ ਸੇਵਾ ਕਰੀਏ ਤੇ ਤੁਸੀਂ ਬਲ ਬਖਸ਼ਿਸ਼ ਕਰੋ, ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਓ। ਹੁਣ ਭਾਈ ਤਰਲੋਕਾ ਤੇ ਭਾਈ ਰਾਮਾ ਜੀ ਆਏ ਹੈ, ਇਹਨਾਂ ਨੂੰ ਪਤਾ ਸੀ ਵੀ ਫੌਜਾਂ ਨੇ ਬੜੀਆਂ ਇੱਦਾਂ ਦੇ ਫਿਰ ਸੰਸਕਾਰ ਸਾਨੂੰ ਕਰਨ ਨਹੀਂ ਦੇਣਾ। ਇਹਨਾਂ ਨੇ ਨਾ ਇੱਕ ਪਾਗਲਾਂ ਤਰ੍ਹਾਂ ਭੇਖ ਬਣਾ ਲਿਆ ਵੀ ਜਿਵੇਂ ਇੱਕ ਪਾਗਲ ਹੁੰਦਾ, ਕੇਸ ਖਿਲਾਰ ਲਏ, ਕੇਸਾਂ ਦੇ ਵਿੱਚ ਮਿੱਟੀ ਪਾ ਲਈ, ਬਸਤਰ ਆਪਣੇ ਜਿਹੜੇ ਪਹਿਨੇ ਸੀ ਉਹ ਪਾੜ ਲਏ, ਲੀਰਾਂ ਕਰ ਲਈਆਂ, ਵੀ ਜਿਵੇਂ ਕਮਲੇ ਜਿਹੇ ਫਿਰਦੇ ਹੁੰਦੇ ਹੈਗੇ, ਇੱਦਾਂ ਇਹਨਾਂ ਨੇ ਆਪਣਾ ਦੋਨਾਂ ਦਾ ਭੇਸ ਬਣਾ ਲਿਆ। ਹੁਣ ਜਦੋਂ ਇਹਨਾਂ ਨੇ ਸੰਸਕਾਰ ਕੀਤਾ, ਅੱਗ ਲਾ ਦਿੱਤੀ, ਫੌਜਾਂ ਕੋਲੇ ਆਈਆਂ, ਤੇ ਜਦੋਂ ਫੌਜਾਂ ਕੋਲੇ ਆਈਆਂ ਇਹ ਉੱਦਾਂ ਦੀਆਂ ਹਰਕਤਾਂ ਕਰਨ ਲੱਗ ਗਏ ਵੀ ਜਿਵੇਂ ਪਾਗਲ ਹੁੰਦੇ ਆ, ਮਿੱਟੀ ਉਡਾਉਣ ਲੱਗ ਪਏ। ਹੁਣ ਫੌਜਾਂ ਉਹਨਾਂ ਨੇ ਸੋਚਿਆ ਵੀ ਇਹ ਤੇ ਪਾਗਲ ਜੇ ਹੈ, ਕਿਤੇ ਸਾਡੇ 'ਤੇ ਹੀ ਨਾ ਹਮਲਾ ਕਰਦੇ ਨੇ, ਉਹ ਉੱਥੋਂ ਮੁੜ ਗਏ। ਤੇ ਫਿਰ ਕਲਗੀਧਰ ਪਾਤਸ਼ਾਹ ਜੀ ਭਾਈ ਗਨੀ ਖਾਨ ਤੇ ਭਾਈ ਨਬੀ ਖਾਨ ਦੇ ਨਾਲ ਰਾਏਕੋਟ ਹੁੰਦੇ ਹੋਏ ਦੀਨੇ ਕਾਂਗੜ ਪਹੁੰਚ ਕੇ ਇੱਕ ਥਾਂ ਰਾਏਕੋਟ ਮਹਾਰਾਜ ਨੇ ਮਾਹੀ ਨੂਰੇ ਨੂੰ ਭੇਜਿਆ ਸੀ ਵੀ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਲੈ ਕੇ ਆ। ਉਹ ਚਾਰ ਦਿਨਾਂ ਬਾਅਦ ਮੁੜਿਆ ਸੀ ਪਤਾ ਲੈ ਕੇ ਵੀ ਸੱਚੇ ਪਾਤਸ਼ਾਹ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਸ਼ਹੀਦ ਹੋ ਗਏ ਨੇ, ਆਪਣੇ ਕੋਲੇ ਸਮਾਂ ਥੋੜ੍ਹਾ ਹੈ। ਤੇ ਫਿਰ ਮਹਾਰਾਜ ਦੀਨੇ ਕੰਗੜ ਹੁੰਦੇ ਹੋਏ ਇੱਕ ਜਗ੍ਹਾ ਖਦਰਾਣੇ ਦੀ ਢਾਬ ਤੇ ਜੰਗ ਵੀ ਹੋਇਆ। ਜਿਹੜੇ ਸਿੰਘ ਬਦਾਵਾ ਲਿਖ ਕੇ ਗਏ ਸਨ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚੋਂ, ਉਹੀ ਸਿੰਘ ਫੇਰ ਮੂਹਰੇ ਹੋ ਹੋ ਕੇ ਸ਼ਹੀਦ ਹੁੰਦੇ ਐ, ਲੜਦੇ ਐ ਤੇ ਆਖਰਕਾਰ ਉਹ ਸ਼ਹੀਦ ਹੋ ਜਾਂਦੇ ਨੇ। ਫੌਜਾਂ ਪਿੱਛੇ ਮੁੜ ਜਾਂਦੀਆਂ ਨੇ, ਪਾਣੀ ਨਹੀਂ ਮਿਲਦਾ ਉਹਨਾਂ ਨੂੰ, ਮੁੜ ਜਾਂਦੇ ਐ ਪਿੱਛੇ। ਤੇ ਫਿਰ ਮਹਾਰਾਜ ਉਹਨਾਂ ਵੱਲ ਦੇਖ ਰਹੇ ਆ, ਗਾਹਾਂ ਵੱਧ ਵੱਧ ਕੇ ਦੇਖਦੇ ਆ ਵੀ ਕਿਹੜਾ ਸਿੰਘ ਅੱਗੇ ਵੱਧ ਕੇ ਲੜਿਆ। ਮਹਾਰਾਜ ਉਹਨਾਂ ਨੂੰ ਵਰ ਦਿੰਦੇ ਜਾਂਦੇ ਐ, ਕੋਈ ਇਹ ਸਿੰਘ ਹੈ ਮੇਰਾ ਦਸ ਹਜ਼ਾਰੀ ਸਿੰਘ ਹੈ, ਇਹ ਮੇਰਾ ਪੰਦਰਾਂ ਹਜ਼ਾਰੀ ਸਿੰਘ ਹੈ। ਇੱਦਾਂ ਮਹਾਰਾਜ ਉਹਨਾਂ ਨੂੰ ਵਰ ਦਿੰਦੇ ਜਾਂਦੇ ਆ। ਤੇ ਗਾਹਾਂ ਥੋੜ੍ਹੀ ਜਿਹੀ ਦੂਰ ਜਾ ਕੇ ਭਾਈ ਮਹਾਂ ਸਿੰਘ, ਜਿਹੜਾ ਉਹਨਾਂ ਦਾ ਆਗਿਆਕਾਰ ਸੀ, ਆਗੂ ਬਣ ਕੇ ਬਦਾਵਾ ਲਿਖ ਕੇ ਗਿਆ ਸੀ, ਉਹ ਥੋੜ੍ਹਾ ਜਿਹਾ ਸਹਿਕ ਰਿਹਾ। ਮਹਾਰਾਜ ਨੂੰ ਪਤਾ ਲੱਗਿਆ ਭਾਈ ਮਹਾਂ ਸਿੰਘ ਦਾ ਜੋ ਸਰੀਰ ਪਿਆ ਤੇ ਗੋਦ ਵਿੱਚ ਮਹਾਰਾਜ ਨੇ ਉਹਦੇ ਮੁਖ ਨੂੰ ਲੈਤਾ ਤੇ ਆਪਣੇ ਕੱਪੜੇ ਬਸਤਰ ਦੇ ਨਾਲ ਮਹਾਰਾਜ ਭਾਈ ਮਹਾਂ ਸਿੰਘ ਦਾ ਮੁਖ ਸਾਫ਼ ਕਰਦੇ ਐ। ਕਹਿੰਦੇ ਐ ਮਹਾਰਾਜ ਕਹਿਣ ਲੱਗੇ, ਭਾਈ ਤੂੰ ਠੀਕ ਐ? ਹਾਲ ਚਾਲ ਪੁੱਛਦੇ ਐ। ਤੇ ਭਾਈ ਮਹਾਂ ਸਿੰਘ ਅੱਖਾਂ ਦੇ ਵਿੱਚ ਹੰਝੂ ਐ, ਹੱਥ ਜੋੜ ਕੇ ਕਹਿੰਦੇ ਐ, ਸੱਚੇ ਪਾਤਸ਼ਾਹ ਇੱਕੋ ਹੀ ਬੇਨਤੀ ਐ, ਹੋਰ ਕੁਝ ਨਹੀਂ ਚਾਹੀਦਾ। ਮਹਾਰਾਜ ਕਹਿੰਦੇ, ਮੰਗ ਭਾਈ, ਕੀ ਮੰਗਣਾ, ਅਸੀਂ ਤੇਰੇ ਤੇ ਬੜੇ ਖੁਸ਼ ਹਾਂ। ਕਹਿਣ ਲੱਗੇ, ਸੱਚੇ ਪਾਤਸ਼ਾਹ ਸਾਡੀ ਇੱਕੋ ਹੀ ਮੰਗ ਹੈ, ਅਸੀਂ ਜੋ ਬਦਾਵਾ ਅਸੀਂ ਲਿਖ ਕੇ ਆਏ ਸੀ, ਕਿਰਪਾ ਕਰੋ ਉਹ ਬਦਾਵਾ ਪਾੜ ਦਿਓ। ਕਈ ਇਤਿਹਾਸਕਾਰ ਇਹ ਵੀ ਦੱਸਦੇ ਐ ਵੀ ਜਿਹੜੀਆਂ ਉਹ ਰੂਹਾਂ ਸਨ ਉੱਥੇ ਸ਼ਹੀਦ ਹੋਈਆਂ ਸੱਚਖੰਡ ਜਾਂਦੀਆਂ ਨੇ, ਉੱਥੇ ਅੱਗੇ ਜਿੰਦਾ ਲੱਗਿਆ ਪਿਆ, ਉਹ ਰੂਹਾਂ ਮੇਰੇ ਕੋਲੇ ਮੁੜ ਕੇ ਆ ਕੇ ਕਹਿੰਦੀਆਂ ਨੇ ਵੀ ਸੱਚਖੰਡ ਨੂੰ ਜਿੰਦਾ ਲੱਗਿਆ ਹੋਇਆ, ਮਹਾਰਾਜ ਜਿੰਨਾ ਚਿਰ ਉਹ ਬਦਾਵਾ ਨਹੀਂ ਪਾੜਦੇ ਉਹ ਜਿੰਦਾ ਨਹੀਂ ਖੁੱਲ੍ਹਦਾ। ਭਾਈ ਮਹਾਂ ਸਿੰਘ ਕਹਿਣ ਲੱਗਿਆ, ਸੱਚੇ ਪਾਤਸ਼ਾਹ ਕਿਰਪਾ ਕਰੋ ਉਹ ਬਦਾਵੇ ਨੂੰ ਪਾੜ ਦਿਓ। ਮਹਾਰਾਜ ਸਾਨੂੰ ਆਪਣੇ ਬਣਾ ਲਓ। ਤੇ ਮਹਾਰਾਜ ਅੱਗੋਂ ਹੱਸ ਕੇ ਕਹਿਣ ਲੱਗੇ, ਸਿੰਘਾ ਓਏ ਤੂੰ ਤੇ ਸਾਡਾ ਹੀ ਸੀ, ਇਹ ਤੇ ਤੂੰ ਲਿਖ ਕੇ ਗਿਆ ਸੀ ਵੀ ਮੈਂ ਤੇਰਾ ਸਿੰਘ ਨਹੀਂ ਹਾਂ, ਤੂੰ ਮੇਰਾ ਗੁਰੂ ਨਹੀਂ। ਮੈਂ ਤੇ ਨਹੀਂ ਕਿਹਾ ਵੀ ਮੈਂ ਤੇਰਾ ਗੁਰੂ ਨਹੀਂ, ਤੂੰ ਮੇਰਾ ਸਿੰਘ ਨਹੀਂ। ਇਹ ਤੇ ਤੂੰ ਲਿਖ ਕੇ ਗਿਆ, ਤੂੰ ਮੈਨੂੰ ਛੱਡਿਆ ਸੀ, ਮੈਂ ਨਹੀਂ ਤੈਨੂੰ ਛੱਡਿਆ। ਭਾਈ ਮਹਾ ਸਿੰਘ, ਓਏ ਸਰਸਾ ਨਦੀ ਤੇ ਸਾਰਾ ਕੁਝ ਰੁੜ ਗਿਆ, ਕੀਮਤੀ ਖਜ਼ਾਨੇ ਰੁੜ ਗਏ, ਇੰਨਾ ਕੀਮਤੀ ਪਰਿਵਾਰ ਦਾ ਵਿਛੋੜਾ ਪੈ ਗਿਆ, ਸਾਰਾ ਕੁਝ ਉਹ ਨਦੀ ਦੇ ਵਿੱਚ ਰੁੜ ਗਿਆ। ਮਹਾ ਸਿੰਘਾ, ਮੈਨੂੰ ਪਤਾ ਸੀ ਤੂੰ ਵਾਪਸ ਮੁੜ ਕੇ ਆਵੇਂਗਾ, ਚਾਲੀ ਸਿੰਘਾਂ ਦਾ ਜਥਾ ਲੈ ਕੇ ਆਵੇਂਗਾ, ਜਿੰਨੇ ਸਿੰਘ ਗਏ ਹੋ। ਇਸ ਕਰਕੇ ਉਹ ਬਦਾਵਾ ਸੀ ਜਿਹੜਾ, ਉਹ ਪਰਚੀ ਸੀ ਮੇਰੇ ਕੋਲ ਹੈ, ਮਹਾਰਾਜ ਨੇ ਕਮਰ ਕਸੇ ਦੇ ਵਿੱਚ ਰੱਖੀ ਹੋਈ ਸੀ। ਉਹ ਬਦਾਵਾ ਮਹਾਰਾਜ ਨੇ ਉਹਨਾਂ ਦੇ ਸਾਹਮਣੇ ਕੱਢ ਕੇ ਪਾੜ ਦਿੱਤਾ ਵੀ ਤੂੰ ਤੇ ਭਾਈ ਛੱਡ ਕੇ ਚਲਿਆ ਗਿਆ ਸੀ, ਪਰ ਮੈਂ ਤੈਨੂੰ ਨਹੀਂ ਸੀ ਛੱਡਿਆ, ਤੂੰ ਤੇ ਸਾਡਾ ਹਮੇਸ਼ਾ ਵਾਸਤੇ ਹੀ ਸੀ, ਅਸੀਂ ਨਹੀਂ ਸੀ ਤੈਨੂੰ ਛੱਡਿਆ। ਤੇ ਫਿਰ ਉੱਥੋਂ ਮਹਾਰਾਜ ਹੁੰਦੇ ਹੋਏ ਕਈ ਪਿੰਡਾਂ ਦੇ ਵਿੱਚ ਦੀ ਦਮਦਮਾ ਸਾਹਿਬ ਆਏ ਨੇ, ਤੇ ਜਿਹੜੇ ਭਾਈ ਰਾਮਾ ਜੀ ਤੇ ਭਾਈ ਤਲੋਕਾ ਜੀ ਨੇ ਉਹ ਸਰੀਰਾਂ ਦਾ ਸੰਸਕਾਰ ਕੀਤਾ ਸੀ ਨਾ, ਉਹ ਸੂਹ ਲੈਂਦੇ ਹੋਏ ਪੁੱਛ ਪੜਤਾਲ ਕਰਦੇ ਹੋਏ ਰਸਤਾਂ ਦਾ ਗੱਡਾ ਲੈ ਕੇ, ਰਸਤ ਪਾਣੀ ਦਾ ਗੱਡਾ ਲੈ ਕੇ ਉਹ ਦਮਦਮਾ ਸਾਹਿਬ ਪਹੁੰਚੇ। ਪਤਾ ਲੱਗਿਆ ਉਹਨਾਂ ਨੂੰ ਵੀ ਮਹਾਰਾਜ ਨੇ ਦਮਦਮਾ ਸਾਹਿਬ ਵਿਸ਼ਰਾਮ ਕੀਤਾ ਹੋਇਆ। ਇੱਥੇ ਆ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦੇ ਐ ਤੇ ਮਹਾਰਾਜ ਨੂੰ ਕਹਿੰਦੇ ਆ, ਸੱਚੇ ਪਾਤਸ਼ਾਹ, ਆਹ ਤੁਸੀਂ ਸੇਵਾ ਸਾਡੇ ਤੋਂ ਲੈਤੀ ਹੈ, ਅਸੀਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਸ਼ੁਕਰ ਕਰਦੇ ਹੈ ਵੀ ਅਸੀਂ ਤੁਹਾਡੇ ਸਿੰਘਾਂ ਦਾ ਸੰਸਕਾਰ ਕਰਕੇ ਆਏ ਹਾਂ ਤੇ ਆਹ ਤੁਹਾਡੇ ਲਈ ਭੇਟਾ ਲੈ ਕੇ ਆਏ ਹਾਂ ਰਸਤਾਂ ਦੀ। ਮਹਾਰਾਜ ਕਹਿਣ ਲੱਗੇ ਵੀ ਇਹ ਦੱਸੋ, ਜਦੋਂ ਮੇਰੇ ਪੁੱਤਾਂ ਦਾ, ਸਿੰਘਾਂ ਦਾ ਤੁਸੀਂ ਸੰਸਕਾਰ ਕੀਤਾ, ਜਿਹੜੇ ਮੇਰੇ ਪੁੱਤ ਸੀ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਜਦੋਂ ਤੁਸੀਂ ਸੰਸਕਾਰ ਕੀਤਾ ਉਹਨਾਂ ਦਾ ਚਿਹਰਾ ਤੇ ਦੇਖਿਆ ਹੋਵੇਗਾ। ਕਹਿਣ ਲੱਗੇ, ਸੱਚੇ ਪਾਤਸ਼ਾਹ, ਪ੍ਰੋਪਰ ਤਰੀਕੇ ਦੇ ਨਾਲ ਤੇ ਸਾਨੂੰ ਦਿਸਿਆ ਨਹੀਂ, ਕਿਉਂਕਿ ਉਹ ਅੱਧਾ ਸੰਸਕਾਰ ਤੇ ਹੋਇਆ ਸੀਗਾ, ਸਹੀ ਤਰੀਕੇ ਦੇ ਨਾਲ ਨਹੀਂ ਦਿਸਿਆ। ਸੱਚੇ ਪਾਤਸ਼ਾਹ, ਥੋੜ੍ਹੀ ਥੋੜ੍ਹੀ ਸਿਆਣ ਆਉਂਦੀ ਸੀ। ਤੇ ਮਹਾਰਾਜ ਕਹਿੰਦੇ, ਫਿਰ ਇੱਦਾਂ ਦੱਸੋ ਮੈਨੂੰ ਵੀ ਜਦੋਂ ਮੇਰੇ ਪੁੱਤ ਮੇਰੇ ਲਾਲ ਸ਼ਹੀਦ ਹੋਏ ਸੀ, ਉਹਨਾਂ ਦਾ ਚਿਹਰਾ ਕਿਹੋ ਜਿਹਾ ਸੀ? ਮਹਾਰਾਜ ਕੀ ਪੁੱਛਣਾ ਚਾਹੁੰਦੇ ਐ ਉਹਨਾਂ ਨੂੰ? ਉਹ ਕਹਿਣ ਲੱਗੇ, ਸੱਚੇ ਪਾਤਸ਼ਾਹ, ਅਸੀਂ ਦੇਖਿਆ ਜਦੋਂ ਉਹ ਸ਼ਹੀਦ ਹੋਏ ਆ ਨਾ ਆਖਰੀ ਸਾਹਾਂ ਤੇ, ਉਹਨਾਂ ਦੇ ਜਿਹੜੇ ਭਰਵੱਟੇ ਸੀ ਉਹ ਤਾਹਾਂ ਨੂੰ ਸੀ, ਵੀਰ ਰਸ ਦੇ ਵਿੱਚ ਸੀ।
ਤੇ ਜਦੋਂ ਦਾ ਬੰਦੇ ਦਾ ਅੰਤ ਵੇਲੇ ਮੁਖ ਹੁੰਦਾ ਨਾ, ਕਈ ਆਪਾਂ ਦੇਖਿਆ ਵੀ ਕਈਆਂ ਦੇ ਮੂੰਹ ਟੱਡੇ ਹੁੰਦੇ ਐ, ਅੱਖਾਂ ਕਈ ਵਾਰੀ ਖੁੱਲ੍ਹੀਆਂ ਹੁੰਦੀਆਂ, ਇੱਦਾਂ ਜੋ ਅੰਤ ਵੇਲੇ ਜੋ ਮੁਖ ਹੁੰਦਾ ਅਗਲੇ ਦਾ ਉੱਦਾਂ ਹੀ ਰਹਿ ਜਾਂਦਾ। ਮਹਾਰਾਜ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ, ਉਹਨਾਂ ਦੇ ਜਿਹੜੇ ਭਰਵੱਟੇ ਸੀ ਉਹ ਤਹਾਂ ਨੂੰ ਸੀਗੇ, ਵੀਰ ਰਸ ਦੇ ਵਿੱਚ ਸੀ। ਹੁਣ ਵੀ ਮੁਖ ਜਦੋਂ ਅਸੀਂ ਦੇਖ ਕੇ ਆਏ ਐ, ਹੁਣ ਵੀ ਵੀਰ ਰਸ ਦੇ ਵਿੱਚ ਸੀਗੇ। ਮਹਾਰਾਜ ਨੇ ਆਪਣੇ ਸੀਨੇ ਦੇ ਨਾਲ ਉਹਨਾਂ ਨੂੰ ਘੁੱਟ ਕੇ ਲਾਇਆ। ਕਿਹਾ ਮਹਾਰਾਜ ਨੇ ਵੀ ਤੁਸੀਂ ਭਾਈ ਬਹੁਤ ਵੱਡੀ ਸੇਵਾ ਕੀਤੀ ਹੈ, ਮੈਨੂੰ ਪਤਾ ਲੱਗ ਗਿਆ ਵੀ ਜਦੋਂ ਵੀ ਮੇਰੇ ਪੁੱਤ ਸ਼ਹੀਦ ਹੋਏ ਐ, ਮੇਰੇ ਲਾਲ ਸ਼ਹੀਦ ਹੋਏ ਐ, ਉਦੋਂ ਵੀ ਉਹਨਾਂ ਦੇ ਵਿੱਚ ਉਹੀ ਜਜ਼ਬਾ ਸੀ। ਮਰਦੇ ਮਰਦੇ ਵੀ ਇਹ ਚਾਹੁੰਦੇ ਸੀ ਵੀ ਅਸੀਂ ਲੱਖਾਂ ਬੈਰੀਆਂ ਨੂੰ ਸੋਧ ਕੇ ਮਰਾਂਗੇ, ਲੱਖਾਂ ਵੈਰੀਆਂ ਨੂੰ ਵੱਢ ਕੇ ਮਰਾਂਗੇ। ਉਹਨਾਂ ਦੇ ਵਿੱਚ ਇਹ ਰਸ ਸੀ। ਇਸ ਗੱਲ ਦੀ ਮੈਨੂੰ ਖੁਸ਼ੀ ਹੈ ਵੀ ਉਹਨਾਂ ਨੇ ਹਾਰ ਨਹੀਂ ਮੰਨੀ, ਆਪਣਾ ਆਪ ਕੁਰਬਾਨ ਕਰ ਲਿਆ, ਉਹਨਾਂ ਨੇ ਹਾਰ ਨਹੀਂ ਮੰਨੀ ਮੰਨੀ ਮੈਨੂੰ ਖੁਸ਼ੀ ਹੈ। ਆ ਮੇਰੇ ਸੀਨੇ ਦੇ ਨਾਲ ਲੱਗ ਜਾ ਭਾਈ ਤਲੋਕਾ ਜੀ, ਭਾਈ ਰਾਮਾ ਜੀ ਨੂੰ ਮਹਾਰਾਜ ਨੇ ਆਪਣੇ ਸੀਨੇ ਦੇ ਨਾਲ ਲਾਇਆ। ਕਹਿਣ ਲੱਗੇ ਬਹੁਤ ਵੱਡੀ ਤੁਹਾਡੀ ਸੇਵਾ ਹੈ। ਤੇ ਫਿਰ ਮਹਾਰਾਜ ਨੇ ਉਹਨਾਂ ਨੂੰ ਬਹੁਤ ਵੱਡੇ ਵੱਡੇ ਵਰ ਦਿੱਤੇ। ਮਹਾਰਾਜ ਕਹਿਣ ਲੱਗੇ ਵੀ ਦੱਸੋ ਭਾਈ ਕੀ ਚਾਹੀਦਾ ਤੁਹਾਨੂੰ? ਕਹਿਣ ਲੱਗੇ ਸੱਚੇ ਪਾਤਸ਼ਾਹ, ਤੁਹਾਡਾ ਦਿੱਤਾ ਹੋਇਆ ਸਾਰਾ ਕੁਝ ਹੈ, ਸਾਡੇ ਕੋਲੇ ਜ਼ਮੀਨਾਂ ਨਹੀਂ। ਤੇ ਮਹਾਰਾਜ ਨੇ ਫਿਰ ਰਾਜ ਭਾਗ ਬਖਸ਼ੇ। ਕਹਿਣ ਲੱਗੇ ਵੀ ਤੁਹਾਨੂੰ ਰਾਜ ਰਾਜ ਭਾਗ ਬਖਸ਼ ਦਿੱਤੇ। ਫਿਰ ਉੱਥੇ ਫੌਜਾਂ ਇਕੱਠੀਆਂ ਹੋ ਗਈਆਂ, ਮਹਾਰਾਜ ਦੀਆਂ ਲਾਡਲੀਆਂ ਫੌਜਾਂ। ਨਿਹੰਗ ਸਿੰਘ ਸ਼ਹੀਦ ਜਿਹੜੇ ਸ਼ਹੀਦ ਹੋ ਗਏ ਉਹਨਾਂ ਦਾ ਤੇ ਸੰਸਕਾਰ ਹੋ ਗਿਆ।